ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ channel Sidhu Dairy Farm Kalala ਦੇ ਵਿੱਚ। ਜਿਹੜੇ ਮੇਰੇ ਵੀਰ ਆਪਣੀ ਵੀਡੀਓ ਨੂੰ ਪਹਿਲੀ ਵਾਰ ਦੇਖ ਰਹੇ ਨੇ, ਉਹਨਾਂ ਨੂੰ ਰਿਕੁਐਸਟ ਆ ਕਿ ਆਪਣਾ ਚੈਨਲ ਸਬਸਕ੍ਰਾਈਬ ਕਰ ਲਿਓ ਤੇ ਨਾਲ ਲੱਗੇ ਬੈਲ ਆਈਕਨ ਦਾ ਬਟਨ ਪ੍ਰੈਸ ਕਰ ਦਿਓ, ਤਾਂ ਕਿ ਹਰ ਨਵੀਂ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਨੂੰ ਮਿਲ ਸਕੇ। ਦੋਸਤੋ, ਅੱਜ ਤੁਹਾਨੂੰ ਆਪਾਂ ਵੀਡੀਓ ਤਾਂ ਰੂਟੀਨ ਦੇ ਤਰ੍ਹਾਂ ਹੀ ਬਣਾਉਣੇ ਆ। ਅੱਜ ਤੁਹਾਨੂੰ ਆਪਾਂ ਇੱਕ ਮੈਸੇਜ ਦੇਣਾਗਾ ਕਿਸਾਨ ਸਾਰੇ ਕਿਸਾਨ ਵੀਰਾਂ ਨੂੰ, ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ। ਇਹ ਮੈਸੇਜ Sidhu Dairy Farm Kalala ਦੇ ਓਨਰ ਰਾਜੂ ਕਲਾਲਾ ਦੇ ਵੱਲੋਂ ਹੋਊਗਾ ਸਾਰੇ ਕਿਸਾਨ ਵੀਰਾਂ ਨੂੰ। ਜਿਹੜਾ ਇੱਕੀ ਮਈ ਨੂੰ ਅੰਦੋਲਨ ਹੋਣ ਜਾ ਰਿਹਾ ਹੈਗਾ ਚੰਡੀਗੜ੍ਹ ਵਿਖੇ, PDFA ਦੇ ਗਰੁੱਪ ਵੱਲੋਂ ਜਿਹੜਾ ਮੈਸੇਜ ਸਾਰੇ ਵੀਰਾਂ ਨੂੰ ਆਇਆ ਹੋਇਆਗਾ, ਇੱਕੀ ਮਈ ਨੂੰ ਆਪਾਂ ਚੰਡੀਗੜ੍ਹ ਪਹੁੰਚਣਾਗਾ, ਦੁੱਧ ਦੇ ਰੇਟਾਂ ਨੂੰ ਲੈ ਕੇ ਆਪਣਾ ਅੰਦੋਲਨ ਆ ਇਹ PDFA ਵੱਲੋਂ ਕਰਵਾਇਆ ਜਾ ਰਿਹਾ ਅੰਦੋਲਨ। ਉਹਦੇ ਤਹਿਤ ਸਾਰੇ ਕਿਸਾਨ ਵੀਰਾਂ ਨੂੰ ਅੱਜ Sidhu Dairy Farm Kalala ਦੇ ਓਨਰ ਮੈਸੇਜ ਦੇਣਗੇ। ਸੋ ਵੀਡੀਓ ਨੂੰ ਐਂਡ ਤੱਕ ਜ਼ਰੂਰ ਬਣੇ ਰਹੋ। ਆਪਣਾ ਆਪਣਾ ਹੀ ਚੈਨਲ ਆ ਤੇ ਆਪਣਾ ਆਪਣੇ ਫਾਰਮ ਤੋਂ ਹੀ ਵੀਡੀਓ ਡੇਲੀ ਦੇ ਵਾਂਗ ਕਵਰ ਕਰਕੇ ਆਪਾਂ ਅਪਲੋਡ ਕਰਦੇ ਰਹਿੰਦੇ ਆ। ਆਜੋ ਕਰਦੇ ਆ ਗੱਲਬਾਤ ਦੋਸਤੋ। ਹਾਂਜੀ, ਸਤਿ ਸ੍ਰੀ ਅਕਾਲ ਵੀਰ ਜੀ।
ਸਤਿ ਸ੍ਰੀ ਅਕਾਲ ਜੀ।
ਹਾਂਜੀ ਵੀਰ ਜੀ, ਜਿਹੜਾ ਇੱਕੀ ਮਈ ਨੂੰ ਅੰਦੋਲਨ ਹੋਣ ਜਾ ਰਿਹਾ ਹੈਗਾ ਆਪਣਾ ਪੀਡੀਐਫ ਵੱਲੋਂ ਦੁੱਧ ਦੇ ਰੇਟਾਂ ਨੂੰ ਲੈ ਕੇ, ਕੀ ਮੈਸੇਜ ਦੇਣਾ ਚਾਹੁੰਦੇ ਹੋ ਕਿਸਾਨ ਵੀਰਾਂ ਨੂੰ?
ਉਹ ਵੀਰ ਜੀ, ਇਹੀ ਮੈਸੇਜ ਦੇਣਾ ਚਾਹੁੰਦੇ ਆ ਵੀ ਚੰਡੀਗੜ੍ਹ ਜ਼ਰੂਰ ਪਹੁੰਚੋ ਤੁਸੀਂ। ਸਾਰੇ ਕਿਸਾਨਾਂ ਦੇ ਨਾਲ ਅਸੀਂ ਨਾਲ ਆ ਜੀ। ਅਸੀਂ ਵਪਾਰੀ ਭਾਈ ਆ, ਪਰ ਕਿਸਾਨਾਂ ਦੇ ਨਾਲ ਖੜਾਂਗੇ। ਦੁੱਧ ਦੇ ਰੇਟ ਬਹੁਤ ਜ਼ਿਆਦਾ ਡਾਊਨ ਹੋ ਗਏ ਜੀ। ਫੀਡ ਜਿਵੇਂ ਚਾਲੀ ਰੁਪਏ ਪੈ ਰਹੀ ਆ, ਤੂੜੀ ਦਾ ਬਹੁਤ ਰੇਟ ਦਸ ਰੁਪਏ ਮਹਿੰਗੀ ਹੋ ਗਈ, ਅਚਾਰ ਵੀ ਬਹੁਤ ਸਾਈਲੇਜ ਮਹਿੰਗਾ ਹੈਗਾ ਜੀ।
ਹਾਂਜੀ।
ਦੁੱਧ ਦੇ ਰੇਟ ਬਹੁਤ ਜ਼ਿਆਦਾ ਡਾਊਨ ਆ ਜੀ। ਜਿਵੇਂ ਹੁਣ ਸਾਡੇ ਫਾਰਮਾਂ ਦਾ ਕੰਮ ਆ, ਸਾਡਾ ਤਾਂ ਪੈਂਤੀ ਰੁਪਏ ਪਈ ਜਾਂਦਾ, ਲੋਕਲ ਕਿਸਾਨਾਂ ਦਾ ਤੀਹ ਅਠਾਈ ਰੁਪਏ ਦੁੱਧ ਹੀ ਪੈ ਰਿਹਾ ਜੀ।
ਠੀਕ ਹੈ ਜੀ। ਠੀਕ ਹੈ ਜੀ, ਠੀਕ ਹੈ।
ਹਾਂ, ਵੀਹ ਰੁਪਏ ਤਾਂ ਜੀ ਪਾਣੀ ਦੀ ਬੋਤਲ ਹੋਈ ਪਈ ਆ। ਦੁੱਧ ਤਾਂ ਬਹੁਤ ਜ਼ਿਆਦਾ ਮਿਹਨਤ ਆਉਂਦੀ ਆ ਮੰਨ ਲਓ ਦੁੱਧ ਬਣਾਉਣ ਵਾਸਤੇ। ਜਿਹੜਾ ਕਿਸਾਨ ਦੁੱਧ ਦਾ ਕੰਮ ਕਰਦਾ ਉਸੇ ਨੂੰ ਹੀ ਪਤਾ ਜੀ, ਇਹਦਾ ਮੰਨ ਲਓ ਬਹੁਤ ਜ਼ਿਆਦਾ ਲਾਸ ਹੋ ਰਿਹਾ।
ਠੀਕ ਹੈ ਜੀ, ਠੀਕ ਠੀਕ ਹੈ ਜੀ, ਠੀਕ ਹੈ।
ਹਾਂਜੀ ਹਾਂਜੀ। ਅਸੀਂ ਆਪ ਵੀ ਜਾ ਰਹੇ ਹਾਂ ਇੱਕੀ ਤਰੀਕ ਨੂੰ ਚੰਡੀਗੜ੍ਹ, ਜ਼ਰੂਰ ਪਹੁੰਚੋ। ਪੀਡੀਐਫ ਦੇ ਬਹੁਤ ਜ਼ਿਆਦਾ ਜ਼ਿਆਦਾ ਵੱਡਾ ਸਹਿਯੋਗ ਕਰ ਰਹੇ ਨੇ ਆਪਣੇ ਨਾਲ, ਜਿਹੜਾ ਆਪਾਂ ਨੂੰ ਰੇਟ ਦਵਾ ਰਹੇ ਨੇ। ਇਹ ਜੰਗ ਆਪਾਂ ਜਾਰੀ ਰੱਖਣੀ ਆ, ਜਿੱਤ ਕੇ ਹੀ ਮੁੜਨਾ ਜੀ।
ਠੀਕ ਹੈ ਜੀ, ਠੀਕ ਹੈ। ਬਹੁਤ ਬਹੁਤ ਧੰਨਵਾਦ ਜੀ ਤੁਹਾਡਾ। ਹਾਂਜੀ ਕਿਸਾਨ ਵੀਰੋ, ਜਿੱਦਾਂ ਮੇਰੇ ਬ੍ਰਦਰ ਹੀ ਨੇ ਵੱਡੇ ਇਹ, ਜਿੱਦਾਂ ਇਹਨਾਂ ਨੇ ਦੱਸਿਆਗਾ ਵੀ ਆਪਾਂ ਦੇਖੋ ਪੀਡੀਐਫ ਇੱਕ ਇਦਾਂ ਦਾ ਗਰੁੱਪ ਆ ਜਿਹਨੇ ਮੰਨ ਲਓ ਡੇਅਰੀ ਧੰਦੇ ਨੂੰ ਬਹੁਤ ਹੀ ਸਕਸੈਸ ਕੀਤਾਗਾ, ਡੇਅਰੀ ਧੰਦੇ ਨੂੰ ਬਹੁਤ ਇੱਕ ਲੈਵਲ ਤੇ ਲੈ ਕੇ ਜਾ ਰਹੇ ਨੇ। ਉਹਨਾਂ ਦਾ ਬਹੁਤ ਜੋ ਸਹਿਯੋਗ ਆ ਡੇਅਰੀ ਧੰਦੇ ਦੇ ਵਿੱਚ। ਉਹਨਾਂ ਵੱਲੋਂ ਇਹ ਜਿਹੜਾ ਜੰਗ ਜਾਰੀ ਕਰੀ ਗਈ ਆ, ਤਾਂ ਆਪਾਂ ਪਿੱਛੇ ਨਹੀਂ ਹਟਾਂਗੇ। ਆਪਾਂ ਸਾਰੇ ਕਿਸਾਨ ਵੀਰ ਇਹ ਜੰਗ ਦੇ ਵਿੱਚ ਅਹਿਮ ਯੋਗਦਾਨ ਪਾਵਾਂਗੇ, ਕਿਉਂਕਿ ਡੇਅਰੀ ਧੰਦੇ ਨੂੰ ਸ ਅਗਰ ਸਕਸੈਸ ਕਰਨ ਵਿੱਚ ਪੀਡੀਐਫਏ ਦਾ ਮੈਂ ਕਹਿ ਸਕਦਾ ਵੀ ਉਹ ਬਹੁਤ ਅਹਿਮ ਯੋਗਦਾਨ ਆ। ਆਪਾਂ ਉਹਨਾਂ ਦੇ ਨਾਲ ਖੜਾਂਗੇ ਤੇ ਉਹਨਾਂ ਦੇ ਜੋ ਵੀ ਆਪਣੇ ਪ੍ਰਧਾਨ ਸਾਹਿਬਾਨ ਨੇ, ਉਹਨਾਂ ਦੀ ਮੰਨ ਲਾ ਗੱਲ ਜੋ ਵੀ ਆਪਾਂ ਨੂੰ ਰਣਨੀਤੀ ਦੇਣਗੇ, ਆਪਾਂ ਉਹਦੇ ਤਹਿਤ ਪੂਰਾ ਭਰਵਾਂ ਹੁੰਗਾਰਾ ਦੇਵਾਂਗੇ। ਅਸੀਂ Sidhu Dairy Farm Kalala ਵੱਲੋਂ ਸਾਰੇ ਕਿਸਾਨ ਵੀਰਾਂ ਨੂੰ ਮੈਸੇਜ ਦੇਣਾ ਚਾਹੁੰਦੇ ਹਾਂ ਕਿ ਇੱਕੀ ਮਈ ਨੂੰ ਚੰਡੀਗੜ੍ਹ ਵਿਖੇ ਜ਼ਰੂਰ ਪਹੁੰਚੋ ਤੇ ਆਪਾਂ ਇਸ ਜੋ ਅੰਦੋਲਨ ਆ ਇਹਦਾ ਹਿੱਸਾ ਬਣ ਸਕੀਏ ਤੇ ਆਪਣੀਆਂ ਮੰਗਾਂ ਨੂੰ ਅੱਗੇ ਰੱਖ ਸਕੀਏ ਸਰਕਾਰ ਦੇ, ਤੇ ਆ ਉਸ ਨੂੰ ਆਪਣਾ ਜਿਹੜਾ ਰੇਟ ਆ ਉਹਨੂੰ ਇੱਕ ਜਿੱਦਾਂ ਮਾਰਕੀਟ ਦੀ ਕੰਪੈਰੀਜ਼ਨ ਕਰੀਏ, ਮਾਰਕੀਟ 'ਚ ਬਾਕੀ ਚੀਜ਼ਾਂ ਦਾ ਰੇਟ ਅਪ ਹੋ ਰਿਹਾ ਗਾ, ਉਹਨੂੰ ਆਪਾਂ ਰੇਟ ਨੂੰ ਆਪਾਂ ਨੂੰ ਆਪਾਂ ਵੀ ਮੰਨ ਲਓ ਰੇਟ ਨੂੰ ਇੱਕ ਜਿੱਦਾਂ ਆਪਾਂ ਕਹਿ ਦਿੰਦੇ ਹਾਂ ਵੀ ਫਿਕਸ ਕਰਾ ਸਕੀਏ, ਵੀ ਆਪਣਾ ਰੇਟ ਆਪਾਂ ਨੂੰ ਆਪਣੇ ਹੱਕ ਮਿਲ ਸਕਣ, ਕਿਉਂਕਿ ਆਪਾਂ ਨੂੰ ਖਰਚਾ ਬਹੁਤ ਜ਼ਿਆਦਾ ਪੈ ਰਿਹਾ ਲੋਕਲ ਕਿਸਾਨ ਨੂੰ, ਕਿਉਂਕਿ ਡੇਅਰੀ ਧੰਦੇ ਦੇ ਵਿੱਚ ਆਪਣਾ ਸਹਾਇਕ ਧੰਦਾ, ਖੇਤੀਬਾੜੀ 'ਚ ਤੁਹਾਨੂੰ ਪਤਾ ਹੀ ਆ ਆਪਾਂ ਨੂੰ ਕਿੰਨਾ ਕੁ ਬਚਤ ਆ, ਤਾਂ ਆਪਾਂ ਸਹਾਇਕ ਧੰਦੇ ਨੂੰ ਅੱਗੇ ਲਿਜਾ ਸਕੀਏ ਜੀ। ਹਾਂਜੀ ਵੀਰ ਜੀ।
ਹਾਂਜੀ, ਆਪਣੇ ਸੀਐਮ ਭਗਵੰਤ ਸਿੰਘ ਮਾਨ ਨੂੰ ਵੀ ਕਹਿ ਰਹੇ ਹਾਂ ਅਸੀਂ ਵੀ ਸਾਡੀ ਇਹ ਗੱਲ ਜ਼ਰੂਰ ਸੁਣਨ, ਸਾਡਾ ਵੀਰ ਆ ਉਹ, ਸਾਡੀ ਗੱਲ ਜ਼ਰੂਰ ਸੁਣੇ। ਲੋਕਾਂ ਦੇ ਨਾਲ ਡੈਰੀ ਧੰਦੇ ਨਹੀਂ, ਡੈਰੀ ਧੰਦੇ ਖਤਮ ਹੋ ਜਾਣੇ ਆ ਜੀ ਜਮੇ। ਜੇ ਰੇਟ ਨਾ ਮਿਲੇ ਜੀ, ਜਮੇ ਡੈਰੀ ਧੰਦੇ ਮੰਨ ਲਓ ਡਾਊਨ ਪੈ ਜਾਣੇ ਆ, ਫਿਰ ਆਪਣੇ ਤਾਂਹੀਓ ਜਵਾਕ ਬਾਹਰ ਜਾ ਰਹੇ ਨੇ।
ਠੀਕ ਹੈ ਵੀਰ।
ਜੇ ਬਾਹਰ ਜਾਣ ਤੋਂ ਆਪਾਂ ਨਵੀਂ ਮੰਨ ਲਓ ਬੱਚਿਆਂ ਨੂੰ ਰੋਕਣਾ ਜੀ, ਤਾਂ ਡੈਰੀ ਨੂੰ ਆਫਰਾਂ ਜ਼ਰੂਰ ਦੇਣੀਆਂ ਚਾਹੀਦੀਆਂ।
ਠੀਕ ਹੈ ਵੀਰ ਜੀ। ਸੋ ਕਿਸਾਨ ਵੀਰੋ, ਸਾਰੇ ਕਿਸਾਨ ਵੀਰਾਂ ਨੂੰ ਇਹ ਮੈਸੇਜ ਚਲਿਆ ਗਿਆ ਤੇ ਜਰੂਰ ਕਿਸਾਨ ਵੀਰੋ ਤੁਹਾਨੂੰ ਬੇਨਤੀ ਹੱਥ ਜੋੜ ਕੇ ਕਿ ਆਪਾਂ ਪੀਡੀਐਫ ਦੇ ਨਾਲ ਅੰਦੋਲਨ ਦਾ ਇੱਕੀ ਮਈ ਨੂੰ ਚੰਡੀਗੜ੍ਹ ਵਿਖੇ ਪਹੁੰਚ ਕੇ ਪੂਰਾ ਸਹਿਯੋਗ ਦੇਣਾ। ਦਿਨ ਸ਼ਨੀਵਾਰ ਇੱਕੀ ਮਈ ਚੰਡੀਗੜ੍ਹ ਜਰੂਰ ਪਹੁੰਚਣਾ ਜੀ। ਸੋ ਕਿਸਾਨ ਵੀਰੋ, ਵੀਡੀਓ ਦੇਖਣ ਲਈ ਸਾਰੇ ਮੇਰੇ ਵੀਰਾਂ ਦਾ ਤਹਿ ਦਿਲ ਤੋਂ ਧੰਨਵਾਦ। ਸੋ ਬਣੇ ਰਹੋ ਆਪਣੇ YouTube Sidhu Dairy Farm Kalala ਦੇ ਨਾਲ। ਜਲਦ ਮਿਲਦੇ ਹਾਂ ਜੀ ਕਿਸੇ ਨਵੀਂ ਵੀਡੀਓ ਨਾਲ। ਧੰਨਵਾਦ ਜੀ।